ਕਿ ਚੋਰ ਫੜਨਾ ਤੁਹਾਡਾ ਕੰਮ ਹੈ ਤੇ ਚੋਰ ਫੜਨ ਦਾ ਤੁਹਾਨੂੰ ਦਿੰਨੇ ਆ ਮੌਕਾ ਸਰਕਾਰ ਜੀ। ਆ ਨਿਤ ਰੋਜ਼ ਦੀਆਂ ਜਿਹੜੀਆਂ ਚੋਰੀਆਂ ਹੋ ਰਹੀਆਂ ਹਨ, ਉਹਦੇ ਕਰਕੇ ਨਵੇਂ ਸ਼ਹਿਰ ਦਾ ਵਪਾਰੀ ਹੋ ਗਿਆ ਏ ਔਖਾ ਸਰਕਾਰ ਜੀ, ਨਵੇਂ ਸ਼ਹਿਰ ਦਾ ਵਪਾਰੀ ਹੋ ਗਿਆ ਏ ਔਖਾ ਸਰਕਾਰ ਜੀ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਪੂਰੇ ਪੰਜਾਬ ਨੂੰ ਵਧਾਈਆਂ, ਕਿਉਂਕਿ ਇਕੱਤੀ ਤਰੀਕ ਤੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਸੀ, ਉਸ ਤੋਂ ਬਾਅਦ ਹੁਣ ਮਹਿਸੂਸ ਕਰਨਾ ਪੈਣਾ ਮਹਿਸੂਸ ਕਰਨਾ ਪੈਣਾ ਕਿ ਪੰਜਾਬ ਰੰਗਲਾ ਹੋ ਗਿਆ ਤੇ ਪੰਜਾਬ ਵਿੱਚ ਇੱਕ ਵੀ ਨਸ਼ੇੜੀ ਨਹੀਂ ਰਿਹਾ। ਅਗਲੀ ਗੱਲ ਕਰੀਏ ਤਾਂ ਅੱਜ ਜ਼ਿਲ੍ਹਾ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਜੀ ਆਪਣੇ ਸਾਥੀਆਂ ਨਾਲ ਐਸਐਸਪੀ ਸਾਹਿਬ ਨੂੰ ਮਿਲੇ, ਇੱਕ ਮੈਮੋਰੈਂਡਮ ਦਿੱਤਾ ਗਿਆ। ਤੁਹਾਨੂੰ ਯਾਦ ਹੀ ਹੋਣਾ, ਪਰਸੋਂ ਦੀ ਰਾਤ, ਐਕਚੁਅਲੀ ਚੌਥ ਦੀ ਰਾਤ, ਪਰ ਪਰਸੋਂ ਦਿਨੇ ਪਤਾ ਲੱਗਿਆ ਸੀਗਾ ਕਿ ਸੱਤ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀਗਾ। ਸ਼ਟਰ ਪੁੱਟ ਕੇ, ਜ਼ੋਰ ਨਾਲ ਸ਼ਟਰ ਖਿੱਚ ਕੇ ਪੱਟ ਦਿੱਤੇ ਗਏ ਸੀਗੇ ਜਿੰਦਿਆਂ ਸਮੇਤ, ਤੇ ਦੁਕਾਨਾਂ ਦੇ ਅੰਦਰੋਂ ਨਗਦੀ ਜਿਹੜੀ ਚੁੱਕੀ ਗਈ ਸੀ, ਜਿਸ ਕਰਕੇ ਦੁਕਾਨਦਾਰ ਅੰਦਰ ਦਹਿਸ਼ਤ ਦਾ ਮਾਹੌਲ ਹੈ। ਦੁਕਾਨਦਾਰ ਸਹਿਮੇ ਨੇ, ਇਸ ਗੱਲ ਤੇ ਸਹਿਮੇ ਹੈ ਕਿ ਪਤਾ ਨਹੀਂ ਸਾਡੀ ਵਾਰੀ ਕਿਸ ਦਿਨ ਆ ਜਾਵੇ। ਤਾਂ ਜ਼ਿਲ੍ਹਾ ਵਪਾਰ ਮੰਡਲ ਦੇ ਪ੍ਰਧਾਨ ਨੇ ਇੱਕ ਗੱਲ ਬੜੀ ਸਪਸ਼ਟ ਕੀਤੀ, ਉਹ ਕਹਿੰਦੇ ਕਿ ਸ਼ਹਿਰ Safe ਨਹੀਂ ਹੈ। ਮੈਂ ਉਹਨਾਂ ਦੀ ਸ਼ਲਾਘਾ ਵੀ ਕਰਦਾ ਕਿ ਘੱਟੋ ਘੱਟ ਉਹ ਸੱਚ ਤਾਂ ਬੋਲੇ, ਜਿੱਥੇ ਬਹੁਤ ਸਾਰੇ ਲੋਕ ਸੱਚ ਬੋਲਣ ਤੋਂ ਡਰਦੇ ਆ। ਤਾਂ ਜ਼ਿਲ੍ਹਾ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ, ਉਹਨਾਂ ਨੇ ਸੱਚੀ ਜਿਹੜੀ ਆਵਾਜ਼ ਹੈ ਉਹ ਸਾਹਮਣੇ ਰੱਖੀ ਹੈ ਮੀਡੀਆ ਦੇ। ਉਹ ਕਹਿੰਦੇ ਕਿ ਵਪਾਰੀ ਜਿਹੜਾ ਆ ਉਹ ਸਹਿਮ ਗਿਆ ਤੇ ਸ਼ਹਿਰ ਹੁਣ Safe ਨਹੀਂ ਹੈ, ਤੇ ਪ੍ਰਸ਼ਾਸਨ ਅੱਗੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਭਾਈ ਪੈਟਰੋਲਿੰਗ ਵਧਣੀ ਚਾਹੀਦੀ ਆ। ਜੇ ਪੈਟਰੋਲਿੰਗ ਟਾਈਮ ਨਾ ਹੁੰਦੀ ਰਵੇ ਤਾਂ ਜਿਹੜੇ ਇਹ ਨਸ਼ੇੜੀ ਆ ਸਿਰ ਨਾ ਚੁੱਕਣ, ਜਿਹੜੇ ਮਾੜੇ ਅਨਸਰ, ਜਿਹੜੇ ਚੋਰ ਆ, ਇਹ ਸਿਰ ਨਾ ਚੁੱਕਣ। ਪਰ police ਵਾਲੇ ਵੀ ਕੀ ਕਰਨ, ਨਫਰੀ ਬਹੁਤ ਘੱਟ ਹੈ, ਜ਼ਿਆਦਾ police ਦਾ ਲੀਡਰਾਂ ਦੀ ਸਿਕਿਉਰਿਟੀ ਤੇ ਲੱਗੀ ਹੈ। ਇਹ ਜਿਹੜੇ ਕਹਿੰਦੇ ਸੀ ਪਹਿਲਾਂ ਕਿ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਹੁਣ ਲੱਖ ਲੱਖ ਰੁਪਏ ਤਨਖਾਹ ਜਿਹੜਾ ਕਮਾਂਡੋ ਲੈਂਦਾ ਉਹ ਤੇ ਇਹਨਾਂ ਦੀ ਗੱਡੀ ਦੀ ਤਾਕੀ ਖੋਲ ਕੇ ਇਹਨਾਂ ਨੂੰ ਬਾਹਰ ਕੱਢਦਾ। ਪਰ ਸਵਾਲ ਬਹੁਤ ਵੱਡੇ ਨੇ। ਹਾਲਾਂਕਿ ਜਿਹੜੀ ਇੱਕ ਚੰਗੀ ਖਬਰ ਸਾਡੇ ਤੱਕ ਇਹ ਵੀ ਪਹੁੰਚੀ ਆ ਕਿ police ਪ੍ਰਸ਼ਾਸਨ ਜਿਹੜਾ ਆ ਉਹ ਪੱਬਾ ਭਾਰ ਹੈ ਤੇ ਜਿਹੜੇ ਇਹ ਚੋਰ ਆ ਬਹੁਤ ਜਲਦੀ ਜਿਹੜੇ ਆ ਇਹ ਫੜੇ ਜਾਣਗੇ। police ਕਹਿ ਰਹੀ ਆ ਕਿ ਬੰਦੇ ਟਰੇਸ ਕਰ ਲਏ ਆ ਤੇ ਬਹੁਤ ਜਲਦੀ ਇਹਨਾਂ ਚੋਰਾਂ ਨੂੰ ਜਿਹੜਾ ਫੜ ਲਿਆ ਜਾਵੇਗਾ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਆ। ਪਰ ਸਵਾਲ ਇਹੀ ਨੇ ਕਿ ਜੇਕਰ police ਦੀ ਗਿਣਤੀ ਜ਼ਿਆਦਾ ਹੋਵੇ, ਨਫਰੀ ਜ਼ਿਆਦਾ ਹੋਵੇ, ਤਾਂ ਚੋਰ ਜਿਹੜੇ ਸਿਰ ਨਾ ਚੱਕਣ। ਇਹ ਵੀ ਸਰਕਾਰ ਅੱਗੇ ਬੇਨਤੀ ਹੈ ਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਤਾਂ ਚਲਾ ਲਿਆ, ਹੁਣ ਬੇਨਤੀ ਇਹ ਹੈ ਕਿ ਨਫਰੀ ਵਧਾਈ ਜਾਵੇ ਤਾਂ ਜੋ ਲੋਕਾਂ ਦੀ ਸੁਰੱਖਿਆ ਕਰਨ ਲਈ ਜਿਹੜੀ ਫੋਰਸ ਹੈ ਉਹ ਵੱਧ ਸਕੇ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਵਪਾਰੀਆਂ ਸਮੇਤ ਜਿਨ੍ਹਾਂ ਦੇ ਚੋਰੀ ਹੋਈ ਹੈ ਪਰਸੋਂ, ਮੈਮੋਰੈਂਡਮ ਦੇ ਕੇ ਆਏ ਆ ਔਰ ਉਹਨਾਂ ਨੂੰ ਬੇਨਤੀ ਕਰਕੇ ਆਏ ਆ ਕਿ ਵੀ ਸਾਡਾ ਸ਼ਹਿਰ Safe ਨਹੀਂ ਆ, ਕਿਉਂਕਿ ਬਿਨ ਨਾਗਾ ਕੋਈ ਨਾ ਕੋਈ ਸੱਤ ਸ਼ਟਰ ਚੱਕ ਹੋਏ ਆ ਪਰਸੋਂ ਦੀ ਤਰੀਕ ਦੇ ਵਿੱਚ। ਆ ਵਪਾਰੀ ਮੇਰੇ ਨਾਲ ਸਾਰੇ ਭਰਾ ਹੈਗੇ ਆ, ਉਹ ਨਾਲ ਸੀਗੇ ਔਰ ਉਹਨਾਂ ਨੇ ਮੈਨੂੰ ਅਗਲੇ ਦਿਨ ਮੈਨੂੰ ਉੱਥੇ ਆਵਾਜ਼ ਮਾਰੀ, ਮੈਂ ਉੱਥੇ ਹਾਜ਼ਰ ਹੋਇਆ।
ਹਾਂਜੀ।
ਪਰਸੋਂ ਐਸਐਸਪੀ ਸਾਹਿਬ ਇੱਥੇ ਹੈ ਨਹੀਂ ਸੀਗੇ। ਅੱਜ ਅਸੀਂ ਉਹਨਾਂ ਨੂੰ ਸਪੈਸ਼ਲੀ ਮਿਲਣ ਆਏ ਆ ਔਰ ਇਹਨਾਂ ਨੂੰ ਕਹਿਣ ਆਏ ਆ ਕਿ ਸਾਡਾ ਵਪਾਰੀ ਡਰ ਗਿਆ। ਹਰੇਕ ਸ਼ਟਰ ਚੱਕ ਕੇ ਉਹਨਾਂ ਵਿੱਚੋਂ ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਪੰਦਰਾਂ ਹਜ਼ਾਰ। ਵਪਾਰੀ ਤਾਂ ਅੱਗੇ ਬਹੁਤ ਮੁਸ਼ਕਲ 'ਚ ਫਸਿਆ ਪਿਆ ਇਸ ਵੇਲੇ, ਇਸ ਦੇ ਮੌਕੇ ਦੇ ਵਿੱਚ, ਜਿਹਦੇ ਵਿੱਚ ਇਹ ਸਰਵਾਈਵ ਨਹੀਂ ਕਰ ਸਕਦਾ। ਅਸੀਂ ਇੱਕੋ ਗੁਜ਼ਾਰਿਸ਼ ਕੀਤੀ ਆ ਕਿ ਜਿਹੜਾ ਗਸ਼ਤ ਆ police ਦਾ ਔਰ ਪੀਸੀਆਰ ਨੂੰ ਵਧਾਇਆ ਜਾਵੇ, ਜਿਹੜੀ ਕਿ ਇਸ ਵੇਲੇ ਨਹੀਂ ਹੈਗੀ।
ਠੀਕ ਹੈ।
ਅਸੀਂ ਦੂਸਰੀ ਉਹ ਦੂਸਰਾ ਮੈਮੋਰੈਂਡਮ ਕੱਲ੍ਹ ਨੂੰ ਅਸੀਂ ਦੇਣ ਜਾਵਾਂਗੇ ਕਮੇਟੀ ਘਰ ਅ, ਪ੍ਰਧਾਨ ਜੀ ਨੂੰ, ਕਿ ਉਹਨਾਂ ਨੂੰ ਕਹਾਂਗੇ ਕਿ ਸਾਡੀਆਂ ਸਟਰੀਟ ਲਾਈਟਾਂ ਵੀ ਪੂਰੀਆਂ ਜਗਾਈ ਜਾਣ, ਜਿਹਦੇ ਨਾਲ ਵਪਾਰੀ Safe ਹੋਵੇ ਔਰ ਅ, ਸਾਰਾ ਕੰਮ ਸਮੂਥਲੀ ਚੱਲੀ ਜਾਵੇ।
ਕੀ ਅਸ਼ੋਰੈਂਸ ਮਿਲਿਆ ਤੁਹਾਨੂੰ?
ਉਹਨਾਂ ਨੇ ਇੰਸ਼ੋਰੈਂਸ ਇਹ ਦਿੱਤਾ ਹੈ ਕਿ ਸਾਨੂੰ ਸਭ ਕੁਝ ਪਤਾ ਲੱਗ ਚੁੱਕਾ ਹੈ ਕਿ ਸਾਰੇ ਸਾਡੀ ਜਿਹੜੀ ਟਰੇ- ਸਾਰਾ ਉਹ ਜਿਹੜਾ ਬੰਦਾ ਹੈਗਾ, ਜੋ ਵੀ ਹੈਗਾ, ਚੋਰੀ ਜਿਹਨੇ ਵੀ ਕੀਤੀ ਹੈ, ਉਹ ਟ੍ਰੇਸ ਹੋ ਚੁੱਕਾ ਹੈ, ਪਰ ਸਾਨੂੰ ਇੱਕ ਦੋ ਦਿਨ ਦਿਓ, ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਹੋਏ ਸਾਰੇ।
Thank you.